ਬਾਬਾ ਜੀ, ਕੋਈ ਇਹੋ ਜਿਹਾ ਮੰਤਰ ਦਿਓ ਜਿਹਦੇ ਨਾਲ ਸਾਡਾ ਕੰਮਕਾਰ ਚੱਲ ਪਵੇ। ਸਾਡਾ ਤਾਂ ਕੰਮਕਾਰ ਹੀ ਖੜਾ ਪਿਆ ਹੈ। ਬਾਹਰ ਮੈਂ ਦੇਖਦੀ ਆਂ, ਜਿਹੜੇ ਕੁਛ ਵੀ ਨਹੀਂ ਕਰਦੇ, ਪਤਾ ਨਹੀਂ ਕੀ ਕਰਦੇ ਨੇ, ਉਹਨਾਂ ਘਰੇ ਗੱਡੀਆਂ ਖੜੀਆਂ, ਮੋਟਰਸਾਈਕਲ ਖੜੇ ਨੇ, ਹੈਂ, ਤੇ ਸਾਡੇ ਘਰੇ ਕੁਛ ਵੀ ਨਹੀਂ। ਅਸੀਂ ਤੇ ਘਰੇ ਗਰੀਬੀ ਮਾਰੀ ਖੜੀ ਏ। ਸਾਨੂੰ ਵੀ ਕੋਈ ਇਹੋ ਜਿਹਾ ਮੰਤਰ ਬਣਾ ਕੇ ਤੁਸੀਂ ਆਖੋਗੇ ਮੈਂ ਉਵੇਂ ਹੀ ਕਰ ਲਾਂਗੀ। ਜਿੱਥੇ ਆਖੋਗੇ ਢਾਲਾ ਲਾ ਦੇਗੀ, ਜਿਹੜਾ ਆਖੋਗੇ ਸਮਾਨ ਮੈਂ ਓਦਾਂ ਹੀ ਕਰ ਲੂੰਗੀ। ਤੇ ਬਾਬਾ ਜੀ, ਕੋਈ ਇਹੋ ਜਿਹੀ ਸਾਡੇ ਤੇ ਮਿਹਰ ਕਰੋ ਵੀ ਸਾਡਾ ਵੀ ਕੰਮਕਾਰ ਚੱਲ ਪਵੇ। ਸਾਡਾ ਤਾਂ ਕੰਮਕਾਰ ਖੜਾ ਹੀ ਪਿਆ। ਨਖੱਤੇ ਕੁਛ ਵੀ ਨਹੀਂ ਕਰਦੇ, ਸਾਰਾ ਦਿਨ ਵਿਹਲੇ ਤਾਸ਼ਾਂ ਖੇਡਦੇ ਨੇ, ਉੱਥੇ ਤੁਰੇ ਫਿਰਦੇ ਨੇ। ਜਾ ਕੇ ਵੇਖ ਲੈ ਉਹਨਾਂ ਦੇ ਘਰੇ। ਲੋੜ ਆ ਜੀ, ਹੁਣ ਤੁਹਾਡੇ ਤੇ ਹੀ ਆਸ ਏ। ਜਿਹੜਾ ਕੁਛ ਤੁਸੀਂ ਦੱਸਿਆ ਉਹ ਮੈਂ ਸਾਰਾ ਕੁਛ ਅੱਜ ਲੈ ਆਉਂਗੀ ਸ਼ਾਮ ਨੂੰ, ਲਿਆ ਕੇ ਸ਼ਾਮ ਨੂੰ, ਤੇ ਜਿੱਦਾਂ ਤੁਸੀਂ ਆਖੋਗੇ ਮੈਂ ਉਦਾਂ ਹੀ ਢਾਲਾ ਲਾ ਦੂੰਗੀ। ਬਾਬਾ ਜੀ, ਹੁਣ ਤੁਹਾਡੇ ਤੇ ਆਸਾਂ ਨੇ। ਮੈਨੂੰ ਤਾਂ ਭੈਣ ਸ਼ਿੰਦੋ ਨੇ ਕਿਹਾ ਸੀ ਵੀ ਬਾਬਾ ਜੀ ਬਹੁਤ ਕਰਨੀ ਵਾਲੇ ਨੇ, ਜਿੱਦਾਂ ਆਖੋ ਸਾਰੇ ਕੰਮ ਉਦਾਂ ਹੀ ਹੁੰਦੇ ਨੇ। ਬਾਬਾ ਜੀ, ਹੁਣ ਮੈਨੂੰ ਇਹੋ ਜਿਹੀ ਚੀਜ਼ ਦਿਓ ਜਿਹੜੇ ਮੇਰੇ ਘਰ 'ਚ ਲਹਿਰਾਂ ਬਹਿਰਾਂ ਲੱਗ ਜਾਣ। ਜਿਵੇਂ ਸਾਡੇ ਗੁਆਂਢੀਆਂ ਦੇ ਘਰੇ ਨਾ, ਉਦਾਂ ਹੀ ਮੇਰੇ ਘਰ ਗੱਡੀਆਂ ਆ ਜਾਣ, ਕਾਰਾਂ ਆ ਜਾਣ, ਸਭ ਕੁਝ ਉਦਾਂ ਹੀ ਆ ਜਾਏ। ਤਾਂ ਮੈਂ ਤੁਹਾਡੀ ਜਿੱਦਾਂ ਆਖੋਗੇ ਸੇਵਾ ਓਨੀ ਕਰਾਂਗੀ, ਦਕਸ਼ਣਾ ਤੁਹਾਡੀ।
ਚੱਲ ਬੀਬੀ, ਗੱਲ ਸੁਣ ਲੈ ਮੇਰੀ, ਜਿਹੜਾ ਤੈਨੂੰ ਮੈਂ ਦੱਸਿਆ ਉਹ ਸਾਰਾ ਕੁਝ ਉਵੇਂ ਕਰਦੀ, ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ। ਹੁਣ ਤੂੰ ਚੱਲ ਤੇ ਪੇਟੀ ਦੇ ਵਿੱਚ ਦਕਸ਼ਣਾ ਪਾ।
ਬਾਬਾ ਜੀ, ਦਕਸ਼ਣਾ ਮੈਂ ਪਾ ਜੂ ਪੇਟੀ ਵਿੱਚ, ਪਰ ਮੇਰੇ ਤੇ ਮਿਹਰ ਕਰ ਦਿਆ ਜੀ। ਮੈਂ ਸਭ ਕੁਝ ਤੁਹਾਡੇ ਤੇ ਆਸ ਲਾ ਕੇ ਆਈ ਸੀ। ਚੰਗਾ ਬਾਬਾ ਜੀ, ਹੁਣ ਮੈਂ ਚੱਲਦੀ ਆ ਫਿਰ। ਜਿੱਦਾਂ ਬਾਬੇ ਨੇ ਦੱਸਿਆ ਸਾਰਾ ਕੁਝ ਉਦਾਂ ਹੀ ਲੈ ਲਿਆ, ਸਾਰਾ ਕੁਝ ਪੂਰਾ। ਇੱਧਰ ਵੇਖ ਤੂੰ, ਆ ਉਤਰੇ ਪਤਾ ਨੀ ਕੀ ਕਰਦੇ ਨੇ। ਆਵੇ ਗੱਡੀ ਖੜੀ, ਮੋਟਰਸਾਈਕਲ ਖੜਾ, ਸਾਰਾ ਕੁਝ ਖੜਿਆ। ਕਿਤੇ ਪੈਸੇ ਲੱਗੇ ਐਵੇਂ ਨਾ ਜਾਣ ਮੇਰੇ। ਚੱਲ ਕੋਈ ਨੀ, ਵੇਖੀ ਜਾਏਗੀ। ਬਾਬੇ ਨੇ ਤਾਂ ਆਖਿਆ ਸਾਰੀਆਂ ਆਸਾਂ ਪੂਰੀਆਂ ਹੋਣਗੀਆਂ, ਪਰ ਨਿਰਾਸ਼ਾ ਤਾਂ ਨਹੀਂ ਕਰਦਾ। ਕਈ ਵਾਰੀ ਪੂਰੀਆਂ ਵੀ ਹੋ ਜਾਂਦੀਆਂ ਨੇ। ਇਹੋ ਜਿਹੇ ਕੰਮ ਚੱਲ ਵੀ ਤੀਰ ਤੁੱਕੇ ਜਾਂਦੇ ਨੇ, ਚਲਾ ਕੇ ਵੇਖ ਲੈਂਦੇ ਆ। ਚੱਲ ਕੋਈ ਨਾ, ਜੇ ਸਾਡੇ ਘਰੇ ਵੀ ਆ ਗਈ ਤੇ ਬਾਬੇ ਨੂੰ ਹੋਰ ਦਰਸ਼ਨਾਂ ਦੇਊਂਗੀ ਮੈਂ। ਬਾਬਾ ਜੀ, ਤੇਰੇ ਕੰਮ ਪੂਰਾ ਹੋ ਜਾਏ ਤਾਂ ਮੈਂ ਤੈਨੂੰ ਬਥੇਰਾ ਕੁਛ ਦੇ ਦੂੰਗੀ। ਲੋਕਾਂ ਵਾਂਗੂ ਨਹੀਂ ਕਰਨਾ ਮੈਂ, ਮੈਂ ਤਾਂ ਚੜਾਵਾ ਤੈਨੂੰ ਹੋਰ ਚੜਾ ਦੂੰਗੀ। ਚੱਲ ਕੋਈ ਨਾ, ਕਰਕੇ ਤਾਂ ਵੇਖੀਏ। ਕੋਈ ਨੀ ਆਇਆ ਨੀ ਕੋਈ ਦਿਸਦਾ ਤਾਂ ਕੋਈ ਨਹੀਂ ਮੇਰੇ ਤੇ ਪਾਸੇ। ਫੇਰ ਕਰਦੇ ਅੰਦਰ ਚੱਲਣਾ ਦਾ ਵਾਲਾ ਹੁਣ ਸ਼ੁਕਰ ਮਾਰ ਕੇ ਦਾ ਥੋੜਾ ਕੰਮ ਦੇ ਤੇ ਕੁਛ ਹੁੰਦਾ ਨਿਬੇੜ ਦੇ। ਕੋਈ ਨੀ ਵਾਵਾ ਕੰਮ ਨਿਬੇੜ। ਬਾਬਾ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ, ਤੂੰ ਸਾਡੀ ਵੀ ਕਰ। ਜਿਵੇਂ ਤੂੰ ਆਖਿਆ ਮੈਂ ਉਵੇਂ ਕਰਤਾ, ਪਰ ਫਰਜ਼ ਹੋ ਗਿਆ। ਭੱਜ ਚੱਲੋ, ਮਾਲਕ ਆਪੇ ਕਾਰਜ ਸਵਾਰੇਗਾ। ਆਪਾਂ ਤਾਂ ਲਾਤਾ ਜੀ ਗੱਡੀ ਤਾਂ ਰੱਬ ਦੇ ਗਈ।
ਆ ਮਾਤਾ ਜੀ ਪਤਾ ਨਹੀਂ ਕਾਹਤੋਂ ਡਰ ਕੇ ਭੱਜੀ ਜਾਂਦੀ ਸੀਗੀ, ਜਿਵੇਂ ਕੋਈ ਗਲਤ ਕਰਮ ਕਰਕੇ ਭੱਜੀ ਜਾਂਦੀ ਹੋਣੀ ਆ। ਚੱਲ ਆਪਾਂ ਕੀ ਲੈਣਾ, ਜੇ ਕੋਈ ਗਲਤ ਕਰਮ ਕਰਦੀ ਹੋਊਗੀ ਤਾਂ ਰੱਬ ਬੈਠਾ ਵੇਖਣ ਵਾਲਾ, ਰੱਬ ਆਪੇ ਸਜ਼ਾ ਦਊਗਾ। ਚਲੋ ਆਪਾਂ ਤਾਂ ਚੱਲੀਏ ਆਪਦੇ ਕੰਮ ਨੂੰ।
ਆ ਗੱਡੀ ਬਾਹਰ ਖੜੀ ਵੇਖਾਂ, ਅੱਜ ਕੱਲ ਜ਼ਮਾਨਾ ਮਾੜਾ ਵਾ, ਹੋਰ ਕਿਤੇ ਕੁਛ ਉਹ ਕਰ ਜਾਣ ਗੱਡੀ ਨੂੰ। ਨਵੀਂ ਗੱਡੀ ਹੈ ਤੇ ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਹੈਗਾ। ਖੜੀ ਤਾਂ ਹਾਏ, ਆ ਕਿੰਦਾ ਬੇੜਾ ਬਹਿ ਗਿਆ ਉਤਰੀ ਦਾ, ਕਿਹੜੀ ਜਨਾਨੀ ਦਾ ਪੱਠਾ ਹੀ ਬਹਿ ਜਾਂਦਾ ਉਤਰੀ ਦਾ, ਕੁੱਤੀ ਦਾ ਕਿਹੜਾ ਬੇੜਾ ਬਹਿ ਗਿਆ ਉਤਰਾ, ਕੋਈ ਜਰਦਾ ਹੀ ਨੀ ਗਾ। ਨਵੀਂ ਗੱਡੀ ਲੈਂਦੀ ਤਾਂ ਹੀ ਲੋਕੀ ਸੜ ਮੱਚ ਗਏ ਨੇ, ਤੇ ਉਹਦੇ ਮੋਟਰਸਾਈਕਲ ਆਉਂਦਾ ਤਾਂ ਸੜ ਮੱਚ ਗਿਆ। ਉਤਰਾ ਤੁਹਾਡਾ ਬੇੜਾ ਹੀ ਬਹਿ ਜਾਵੇ ਤੁਹਾਡਾ, ਇਹੋ ਜਿਹਿਆਂ ਦਾ ਜਰਦਾ ਹੀ ਨੀ ਗਾ ਕੋਈ ਕੰਮ ਕਰ ਕਿਸੇ ਦਾ ਚੱਲਦਾ ਹੋਵੇ ਤਾਂ ਤਾਂ ਹੀ ਕਰ ਗਿਆ ਨਾ ਟੂਣਾ ਪੀਣਾ ਤੇ ਪੱਠਾ ਬਹਿ ਵੀ ਇਹਨਾਂ ਦਾ ਕੰਮ ਕਰਨਾ ਚੱਲੇ। ਐਵੇਂ ਕਿਸੇ ਦਾ ਕੁਛ ਨੀ ਬਣਦਾ ਗਾ। ਕਰ ਜੋ ਹੋਰ ਕਰ ਜੋ ਕਰਨਾ ਤਾਂ ਹੋਰ ਕੁਛ ਦੇ ਲੈ ਜਾ, ਸਾਡੇ ਤੇ ਸਗੋਂ ਕੰਮ ਹੀ ਆਊਗਾ। ਹੋਰ ਆ ਨੀਤੂ ਦਾ ਡੈਡੀ ਬਾਹਰ ਆਇਆ ਵੇ, ਬਾਹਰ ਕੌਣ ਕੋ ਕਰ ਗਿਆ? ਆਵੇ ਟੂਣਾ ਕਰ ਗਿਆ ਕੋਈ ਜਣਾ ਆਣ ਕੇ ਹਨਾ। ਤੁਹਾਡਾ ਬੇੜਾ ਹੀ ਬਹਿ ਗਿਆ ਤੁਹਾਡਾ, ਉਤਰਿਆ ਤੁਹਾਡਾ। ਇਹਨਾਂ ਨਾਲ ਸਾਡਾ ਕੁਛ ਨੀ ਬਣਨਾ, ਤੁਹਾਡਾ ਹੀ ਪੱਠਾ ਪਊਗਾ। ਸਾਨੂੰ ਤਾਂ ਹੋਰ ਦੇ ਦੇ ਤੇ ਅਸੀਂ ਹੋਰ ਰੱਖ ਲਾਂਗੇ।
ਕੀ ਹੋ ਗਿਆ? ਰੌਲਾ ਪਾਉਂਦੀ ਜਾਂਦੀ ਆ, ਆਵਾਜ਼ਾਂ ਮਾਰੀ ਜਾਂਦੀ ਐ।
ਉਹ ਬਾਹਰ ਪਤਾ ਨੀ ਕੌਣ ਟੂਣਾ ਕਰ ਗਿਆ ਵਾ, ਉਹ ਕਿੰਨਾ ਕੁਛ, ਕੋਈ ਨਾਰੀਅਲ ਰੱਖ ਗਿਆ, ਕੋਈ ਨਹੁੰ ਪਾਛ, ਕਿੰਨਾ ਕੁਛ ਹੀ ਰੱਖ ਗਿਆ, ਮੌਲੀ ਤੱਕ ਰੱਖ ਗਿਆ ਵਾ।
ਟੂਣਾ ਕਰਕੇ ਕੋਈ?
ਹਾਂ, ਪਤਾ ਨੀ ਕੌਣ ਕਰ ਗਿਆ ਤੇ ਕੌਣ ਨਹੀਂ ਕਰ ਗਿਆ। ਮੈਂ ਤਾਂ ਗੱਡੀ ਨੂੰ ਨਿਗਾਹ ਮਾਰਨ ਗਈ ਸੀਗੀ।
ਨਹੀਂ ਤੇ ਏਦਾਂ ਕੀਤਿਆਂ ਕੀ ਕਿਸੇ ਦਾ ਭਲਾ ਹੋ ਜਾਊਗਾ? ਚੱਲ ਆ ਮੈਂ ਵੇਖੀਏ।
ਕੀ ਪਤਾ।
ਤੇ ਤੂੰ ਚੱਕ ਦੇਣਾ ਸੀਗਾ।
ਮੈਂ ਕੋਈ ਨੀ ਚੱਕਣਾਗਾ, ਆਪੇ ਤੂੰ ਚੱਕ ਦੇ ਚ ਨਾ। ਆਹ ਦੇਖੋ ਕਿਵੇਂ ਕਰ ਗਿਆ ਕੋਈ ਟੂਣਾ।
ਆਦਾ ਯਾਰ ਕਮਾਲ ਹੋਈ ਵੀ ਲੋਕਾਂ ਵਾਲੀ।
ਮੈਨੂੰ ਇੱਕ ਵਾਰੀ ਪਤਾ ਲੱਗ ਜਾਵੇ ਕੌਣ ਕਰਕੇ ਗਿਆ ਟੂਣਾ, ਤੇ ਫਿਰ ਮੈਂ ਵੇਖੀ ਉਹਦੇ ਨਾਲ ਕਿਵੇਂ ਨਿਬੜਦੀ ਗੱਲ ਹੁੰਦੀ।
ਆਪਾਂ ਅਸਲ 'ਚ ਨਾ ਲੋਕਾਂ ਨੂੰ ਪਤਾ ਹੈ ਵੀ ਇਹਨਾਂ ਦੇ ਬਾਹਰ ਤੱਕ ਕੈਮਰਾ ਨਹੀਂ ਆਉਂਦਾਗਾ, ਤੇ ਆਪਾਂ ਇੱਕ ਕੈਮਰਾ ਬਾਹਰ ਲਵਾਈਏ।
ਬਾਹਰ ਲਵਾ, ਸੇਫਟੀ ਵਾਸਤੇ ਚੰਗਾ ਹੁੰਦਾ ਵਾ।
ਆ ਗਰਮੀ 'ਚ ਯਾਰ ਪਤਾ ਨਹੀਂ ਕਿੰਦਾ ਬੇੜਾ ਬਹਿ ਗਿਆ ਵੀ ਤੁਸੀਂ ਦੱਸੋ ਸਾਨੂੰ ਫੜਾ ਹੀ ਜਾਇਆ ਕਰੋ ਘਰੇ ਜੇ ਜੇ ਕੰਮ ਕਰਨੇ ਨੇ ਤਾਂ।
ਆ ਜਰਦੇ ਨੀ ਕਿ ਅਗਲੇ ਕਹਿੰਦੇ ਨਵੀਂ ਗੱਡੀ ਖੜੀ, ਨਵਾਂ ਮੋਟਰਸਾਈਕਲ ਇਦਣ ਕਢਾ ਕੇ ਲਿਆਂਦਾ ਤੇ ਸੋਹਣਾ ਬੜਾ ਘਰ ਪਿਆ, ਤਾਂ ਨਹੀਂ ਲੋਕੀ ਜਰਦੇ ਗੇ। ਇਹਨਾਂ ਦਾ ਕੰਮ ਕਾਰ ਚੰਗਾ ਚੱਲਦਾ ਪਿਆ।
ਯਾਰ ਕਮਾਲ, ਮੈਂ ਤਾਂ ਹੈਰਾਨ ਹੀ ਹੋਇਆ ਪਿਆ ਯਾਰ ਵੀ ਤੁਸੀਂ ਮਿਹਨਤ ਕਰੋ, ਕੋਈ ਕੰਮਕਾਰ ਕਰੋ, ਤੁਹਾਨੂੰ ਮਹਾਰਾਜ ਸਭ ਕੁਝ ਦੇਊਗਾ। ਏਦਾਂ ਕੀਤੇ ਭਲਾ ਹੋ ਜਾਊਗਾ? ਏਦਾਂ ਕਿਤੇ
ਕੀ ਪਤਾ ਉਹਨਾਂ ਨੂੰ ਭਲਾ ਹੋਇਆ ਨਾ ਤਾਂ ਹੀ ਕਰਕੇ ਜਾਂਦੇ। ਮੈਂ ਤਾਂ ਕਹਿੰਦੀ ਹੋਰ ਦੇ ਦੇਣ ਸਾਨੂੰ, ਸਾਡੇ ਕੰਮ ਆ ਜਾਊਗਾ। ਲਿਆ ਅਸੀਂ ਲਾ ਲੂ ਲਵਾਂਗੇ।
ਤਾਂ ਤੂੰ ਐ ਕਰ, ਚੱਕ ਦੇ, ਤੂੰ ਚੱਕ ਦੇ।
ਨਹੀਂ ਚੱਕਣਾ ਚੁੱਕਣਾਗਾ, ਤੁਸੀਂ ਚੱਕੋ ਕਿ ਨਾ ਚੱਕੋ।
ਤੂੰ ਇੰਨੇ ਡਰੀ ਜਾਂਦੀ ਆ, ਚੱਕ ਦੇ ਤੂੰ।
ਨਾ ਉੱਥੇ ਮਾਰ ਚਲਾ ਕੇ ਉੱਥੇ ਚੱਕ ਕੇ ਸੱਟ ਕੇ ਆ, ਪਰ ਮੈਂ ਤਾਂ ਹੱਥ ਲਾਵਾਂ ਕਦੇ।
ਚੱਲ ਮੈਂ ਤਾਂ ਚੱਕਦਾ ਯਾਰ, ਭੈੜਾ ਲੱਗਦਾ। ਇੱਕ ਵਾਰੀ ਆਪਾਂ ਕੈਮਰੇ ਕੁਮਰੇ ਵੇਹਣੇ ਆ, ਇੱਕ ਵਾਰੀ ਮੈਂ ਚੱਕ ਕੇ ਲਿਆਉਣਾ, ਕੁਛ ਨਹੀਂ ਹੁੰਦਾਗਾ, ਡਰਨਾ ਤੂੰ। ਹਾਂ
ਤੂੰ ਚੱਕ ਲੈ ਤੇ ਕੈਮਰੇ ਚੈੱਕ ਕਰਵਾ ਇੱਕ ਵਾਰੀ ਤੇ ਵੇਖਦੇ ਕੌਣ ਆਉਂਦਾ ਵਿੱਚ ਤੇ ਕੌਣ ਨਹੀਂ ਆਉਂਦਾਗਾ। ਫਿਰ ਮੈਨੂੰ ਵੇਖੀ ਕਿਵੇਂ ਧਾਰਾ ਦਿੰਦੀ ਨੂੰ, ਚੰਗੀ ਤਰ੍ਹਾਂ ਪਤਾ ਲੱਗ ਲੈਂਦੇ ਇੱਕ ਮੈਨੂੰ ਕੌਣ।
ਹਾਂ ਤੇ ਯਾਰ ਵੀ ਤੁਸੀਂ ਇੰਨੇ ਪੈਸੇ ਇਹਨਾਂ ਕੰਮਾਂ 'ਚ ਉਜਾੜੀ ਜਾਂਦੇ ਆ ਕੰਜਰੋ, ਇਹ ਤੁਸੀਂ ਆਪਦੇ ਬੱਚਿਆਂ ਜੋਗੇ ਚੀਜ਼ਾਂ ਲਿਜਾਓ ਹੈ।
ਐਵੇਂ ਕੀ ਬਣ ਜੂਗਾ ਤੁਹਾਡਾ?
ਸੋਚ ਘਟ ਗਿਆ ਨਾ, ਸੋਚ ਚੰਗੀ ਹੋਵੇ ਤੇ ਬੰਦਾ ਨਾ ਕਰੇ। ਸੋਚ ਘਟ ਗਿਆ, ਲੋਕੀ ਜਰਦੇ ਨੀ ਗੇ ਵੇਖ ਕੇ ਕਿਸੇ ਨੂੰ।
ਤੇ ਰੱਬ ਵੀ ਐਵੇਂ ਮਦਦ ਨਹੀਂ ਕਰਦਾ ਗਾ ਜੇ ਕੰਮਾਂ ਨਾਲ, ਇਹ ਜੇ ਕੰਮਾਂ ਨਾਲ ਕੀ ਹੋ ਜਾਂਦਾ ਹੈ? ਚੱਲ ਆ ਜਾ, ਕੋਈ ਨਹੀਂ, ਆਪਾਂ ਲਾਉਣੇ ਹਿਸਾਬ ਦਾ। ਐਡੀ ਤੂੰ ਗਰਮ ਨਾ ਹੋ, ਗਰਮੀ ਬਹੁਤ ਹੈ, ਨਾ ਵੀ ਆਪਾਂ ਚੱਕਰ ਚੁੱਕਰ ਆ ਜੇ ਕੋਈ ਤੇ ਅਗਲਾ ਕਹਿਣਾ ਸਾਡਾ ਟੂਣਾ ਚੱਲ ਗਿਆ।
ਸਾਡਾ ਤਾਂ ਕੋਈ ਨੀ ਬੁਰਾ ਹੁੰਦਾ ਕਿ ਜਿਹੜਾ ਕਰਦਾ ਉਹਨਾਂ ਦਾ ਹੀ ਬੁਰਾ ਹੋਊਗਾ, ਵੇਖੀ ਹੈ ਨਾ ਆਇਆ ਕਿਸੇ ਦਿਨ ਤਾਂ ਤਾਂ ਕਹੀਂ ਤੂੰ।
ਚੱਲ ਆ ਜਾ ਤੂੰ, ਆਪਾਂ ਕਰਦੇ ਆਂ ਗੱਲਬਾਤ, ਦੋ ਮਿੰਟ ਤੂੰ ਆ ਜਾ।
ਤੂੰ ਕੈਮਰੇ ਚੈੱਕ।
ਚਲੋ ਕੰਮ ਬਣ ਹੀ ਗਿਆ, ਚਲੋ ਬਣਨਾ ਹੀ ਸੀਗਾ, ਰੱਬ ਵੀ ਅੱਜ ਮੇਰੇ ਨਾਲ ਸੀਗਾ। ਤੇ ਡੈਡੀ ਤਾਂ ਕਹਿੰਦਾ ਸੀ ਲੈ ਜਾ ਮੋਟਰਸਾਈਕਲ, ਚੱਲ ਨਹੀਂ ਪਰ ਇੱਥੇ ਤਾਂ ਜਾਣਾ ਸੀਗਾ, ਮੈਂ ਆਪ ਹੀ ਡੈਡੀ ਨੂੰ ਕਹਿਤਾ ਵੀ ਰਹਿ ਨਹੀਂ ਦੋ ਤੁਸੀਂ ਮੋਟਰਸਾਈਕਲ, ਇੱਥੇ ਤਾਂ ਮੈਂ ਜਾਣਾ ਵਾ। ਪਰ ਹਾਲੀ ਵੀ ਮੇਰੇ ਗੱਲ ਚੋਂ ਕੱਲ ਹਾਲੀ ਵੀ ਉਹੀ ਦਿਮਾਗ 'ਚ ਗੱਲ ਚੱਲੀ ਜਾਂਦੀ ਆ ਠਹਿਰ ਕੇ ਵਾਲੀ। ਜਦੋਂ ਮੈਂ ਇੱਥੋਂ ਲੰਘਿਆ ਸੀ, ਬੁੜੀ ਜੀ ਇੱਥੇ ਪਤਾ ਨਹੀਂ ਕੁਛ ਤਾਂ ਕਰ ਰਹੀ ਸੀਗੀ। ਚੱਲ ਆਪਾਂ ਕੀ ਲੈਣਾ, ਜੇ ਕੋਈ ਗਲਤ ਕਰਮ ਕਰ ਰਹੀ ਹੋਊਗੀ ਤਾਂ ਰੱਬ ਆਪੇ ਉਹਨੂੰ ਸਜ਼ਾ ਦਊਗਾ, ਉਹਨਾਂ ਨੂੰ ਮਾੜੇ ਲੋਕਾਂ ਨੂੰ ਵੇਖਣ ਵਾਲਾ ਹੋਵੇ ਰੱਬ। ਚੱਲ ਆਪਾਂ ਤਾਂ ਘਰੇ ਚਲੀਏ। ਅੱਜ ਬੂਹਾ ਜਿਹਾ ਕਿਵੇਂ ਖੁੱਲਾ ਪਿਆ ਵਾ, ਅੱਗੇ ਤਾਂ ਇਸ ਵੇਲੇ ਲੱਗਾ ਹੁੰਦਾ ਵਾ। ਚੱਲ ਅੰਦਰ ਜਾ ਕੇ ਪੁੱਛਦੇ ਆ।
ਆ ਵੇਖ ਲੈ ਯਾਰ, ਲੋਕਾਂ ਦਾ ਹਾਲ ਵੇਖ ਲੈ। ਆ ਨਰੇਲ ਨਰੂਲ ਤੁਸੀਂ ਸਾਨੂੰ ਘਰੇ ਹੀ ਫੜਾ ਜਾਓ, ਏਦਾਂ ਕਿਸੇ ਦਾ ਭਲਾ ਹੋ ਜਾਂਦਾ ਹੈ? ਜੇ ਏਦਾਂ ਭਲਾ ਹੋ ਜਾਂਦਾ ਹੁੰਦਾ ਤੇ ਫਿਰ ਲੋਕਾਂ ਨੂੰ ਕੀ ਲੋੜ ਸੀਗੀ ਕੰਮਕਾਰ ਕਰਨ ਦੀ, ਕੀ ਲੋੜ ਸੀ ਆਰਮੀਆਂ ਨੂੰ ਖਿਲਾਰਨ ਦੀ ਉੱਥੇ ਬਾਰਡਰਾਂ ਤੇ? ਏਦਾਂ ਹੀ ਟੂਣੇ ਟਪਾਣੇ ਕਰਕੇ ਕੰਮ ਚੱਲ ਜਾਂਦਾ। ਆ ਗਿਆ ਨਾ?
ਹਾਂ ਹਾਂ ਆ ਗਿਆ। ਕਿਵੇਂ ਉਦਾਸ ਜੇ ਬੈਠੇ ਹੋਏ ਹੋ? ਮੇਰਾ ਤਾਂ ਕੰਮ ਬਣ ਗਿਆ।
ਤੇਰਾ ਬਣ ਗਿਆ ਤੇਰਾ ਕੰਮ?
ਹਾਂ ਹਾਂ ਮੇਰਾ ਕੰਮ ਤਾਂ ਬਣ ਗਿਆ। ਉਹਨਾਂ ਨੂੰ ਤਾਂ ਮੈਂ ਪਸੰਦ ਹੀ ਬੜਾ ਆਇਆ, ਉਹਨਾਂ ਨੇ ਤਾਂ ਮੈਨੂੰ ਰੱਖ ਲਿਆ ਹੁਣੇ ਕੰਮ ਤੇ। ਉਹ ਕਹਿੰਦੇ ਕੱਲ ਤੋਂ ਆ ਜਾ ਕਰੀ ਸੁਬਾਹ ਤੋਂ ਹੀ ਤੂੰ ਕੰਮ
ਲੈ ਵੇਖ ਲੈ,
ਚੱਲ ਸ਼ਾਬਾਸ਼।
ਤੇ।
ਲੈ ਵੇਖ ਲੈ, ਆ ਹੁਣ ਆ ਵੇ ਭਰਾਵਾ, ਉਦਾਸ ਕਾਹਤੋਂ ਆ? ਆਪਣੇ ਬੂਹੇ ਅੱਗੇ ਕੋਈ ਟੂਣਾ ਕਰ ਗਿਆ, ਇੱਧਰ ਵੇਖ ਤੂੰ।
ਟੂਣਾ ਕਰ ਗਿਆ?
ਹੋਰ ਹੀ ਯਾਰ
ਕੋਈ ਪਤਾ ਲੱਗਾ ਵੀ ਕਿੰਨੇ ਕੀਤਾ ਜਾਂ ਕਿਵੇਂ?
ਤੇ ਜੇ ਐ ਪਤਾ ਲੱਗ ਜਾਂਦਾ ਤੇ ਫਿਰ ਅਗਲਾ ਚੋਰੀ ਛਿੱਪੀ ਕਿਉਂ ਕਰਕੇ ਜਾਂਦਾ? ਤੇ ਵੇਖ ਲੈ, ਟੂਣਾ ਵੀ ਕੀਤਾ ਤਾਂ ਵੀ ਵੇਖ ਲੈ ਕੰਮ ਬਣ ਗਿਆ। ਲੈ ਇੱਥੋਂ ਨੀ ਰੱਬ ਦੇ ਰੰਗਾਂ ਦਾ ਪਤਾ ਲੱਗਦਾ। ਕਿੱਡਾ ਯਾਰ ਮਾੜੇ ਲੋਕ ਆ ਵੀ ਤੁਸੀਂ ਕੰਮ ਕਾਰ ਕਰੋ, ਮਿਹਨਤ ਕਰੋ। ਆਹ ਹੁਣ ਗਰਮੀ 'ਚ ਗਿਆ ਤੇ ਕੰਮ ਬਣ ਗਿਆ ਨਾ। ਤੇ ਜੇ ਇਦਾਂ ਹੀ ਕਿਸੇ ਦਾ ਕੋਈ ਭਲਾ ਹੁੰਦਾ ਤੇ ਫਿਰ ਤੇ ਲੋੜ ਹੀ ਨਹੀਂ ਸੀਗੀ ਮਿਹਨਤ ਕਰਨ ਦੀ।
ਮੈਨੂੰ ਨਾ ਇੱਕ ਬੁੜੀ ਤੇ ਸ਼ੱਕ ਆ, ਸ਼ਾਇਦ ਉਹਨੇ ਆਹ ਕੰਮ ਕੀਤਾ ਹੋ ਸਕਦਾ ਵਾ।
ਯਾਰ ਕੈਮਰੇ ਆਪਾਂ ਨਾ ਐਵੇਂ ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦੇ। ਕੈਮਰੇ ਜਿਹੜੇ ਨੇ ਨਾ ਆਪਣੇ, ਉਹ ਉੱਥੋਂ ਤੱਕ ਮਾਰ ਨਹੀਂ ਕਰਦੇਗੇ। ਆਪਾਂ ਵੀ ਮੂਰਖ, ਆਪਾਂ ਨੂੰ ਇੱਕ ਬਾਹਰ ਵੀ ਕੈਮਰਾ ਲਾਉਣਾ ਚਾਹੀਦਾ, ਗੱਡੀ ਵੀ ਖੜੀ ਹੁੰਦੀ ਆਪਣੀ ਬਾਹਰ।
ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੇ ਸੀਗੇ ਕਿ ਬਾਹਰ ਇੱਕ ਕੈਮਰਾ ਲੱਗਾ ਬਹੁਤ ਜ਼ਰੂਰੀ ਹੋਣਾ ਚਾਹੀਦਾ, ਜ਼ਰੂਰੀ ਕੈਮਰਾ ਲੱਗਾ ਹੋਣਾ ਚਾਹੀਦਾ ਉੱਥੇ। ਫਿਰ ਮੈਂ ਕਿਹਾ ਨਹੀਂ, ਪਰ ਜੇ ਕੋਈ ਗਲਤ ਕੰਮ ਕਰਦਾ ਪਿਆ ਹੋਊਗਾ ਤਾਂ ਰੱਬ ਆਪੇ ਵੇਖ ਲੂਗਾ।
ਨਹੀਂ ਨਹੀਂ, ਫਿਰ
ਮੈਂ ਉਹਨੂੰ ਟੂਣਾ ਕਰਦੀ ਨੂੰ ਦੇਖਿਆ ਤਾਂ ਨੀਗਾ, ਪਰ ਮੈਨੂੰ ਉਹਦੇ ਉੱਤੇ ਸ਼ੱਕ ਜਿਹਾ ਉਦੋਂ ਹੀ ਪੈ ਗਿਆ ਸੀਗਾ ਵੀ ਇਹ ਕੋਈ ਗਲਤ ਕੰਮ ਕਰਦੀ ਪਈ ਆ।
ਬਸ ਫਿਰ ਉਸੇ ਨੇ ਹੀ ਕੀਤਾ ਹੀ, ਹੋਰ ਕਿਸੇ ਨੇ ਕਾਹਦਾ ਕਰਨਾ ਜਿਹੜੀ ਭੱਜ ਕੇ ਗਈ।
ਹੋਰ ਕਿਸੇ ਨੇ ਕਾਹਦਾ ਕਰਨਾ, ਉਹਨੇ ਕੀਤਾ ਵਾ। ਤੁਸੀਂ ਨਾ ਹੁਣ ਸਾਰੇ ਦੋਨਾਂ ਨੇ ਇਦਾਂ ਕਰਨਾ ਵਾ, ਜਦੋਂ ਵੀ ਉਹ ਬੁੱਢੀ ਆਊਗੀ ਨਾ, ਤੁਸੀਂ ਉਹਨੂੰ ਇਹ ਨੀਗਾ ਕਹਿਣਾ ਕਿ ਸਾਡੇ ਤਾਂ ਯਾਰ ਟੂਣਾ ਕਰਕੇ ਜੇ ਕੋਈ, ਉਹਨੂੰ ਕਹੀਂ ਅਸੀਂ ਤੈਨੂੰ ਵੇਖ ਲਿਆ, ਕੈਮਰੇ ਦੇ ਵਿੱਚ ਹੀ ਦੇਖ ਲਿਆ।
ਹਾਂ ਅੱਛਾ ਯਾਰ ਆਊਗੀ, ਉਹਨੇ ਕਾਹਦਾ ਆਉਣਾ, ਅਸੀਂ ਜਾਂਦੇ ਆ ਉਹਦੇ ਕੋਲੇ।
ਆਪਾਂ ਉਹਦੇ ਕੋਲ ਹੀ ਜਾਂਦੇ ਹਾਂ।
ਨਹੀਂ ਤੂੰ ਰਹਿਣ ਦੇ, ਤੈਨੂੰ ਨਹੀਂ ਲੋੜ।
ਨਹੀਂ ਨਹੀਂ, ਤੂੰ ਰਹਿਣ ਦੇ।
ਉਹਨੇ ਕਹਿਣਾ ਮੁੰਡੇ ਨੂੰ ਸਿਖਾ ਸਕੂ ਕੇ ਲੈ ਆਏ ਨੇ।
ਅਸੀਂ ਦੋਵੇਂ ਜਾਂਦੇ ਹਾਂ ਉਹਦੇ ਕੋਲੇ ਤੇ ਉਹਨੂੰ ਆਪਾਂ ਨਾ, ਇਹਨੇ ਦੱਸਿਆ ਆਪਾਂ ਨੂੰ, ਝੂਠ ਤਾਂ ਹੋ ਨਹੀਂ ਸਕਦਾ, ਤੇ ਮੈਨੂੰ ਵੀ ਪਤਾ ਉਹੋ ਹੀ ਸਾਲਾ ਮਚੇਵਾਂ ਜੇ ਕਰਦੀ ਹੈ ਵੀ ਗੱਡੀਆਂ ਲੋਕਾਂ ਕੋਲੇ, ਮੋਟਰਸਾਈਕਲ, ਉਹਦੇ ਵੀ ਮੇਰੇ ਕੋਲੇ ਖੜੀ ਸੀਗੀ।
ਓਏ ਉਹਦੇ ਨਾ ਮੁੰਡੇ ਦਾ ਕੰਮ ਨਹੀਂ ਚੱਲਦਾਗਾ।
ਆਪਾਂ ਖੇਡੀਏ ਇੱਕ ਸਕੀਮ, ਸਕੀਮ ਨਾਲ ਕੰਮ ਚੱਲਣਾ ਹੈ, ਪਤਾ ਕਿਵੇਂ? ਉਹਨੂੰ ਆਪਾਂ ਜਾ ਕੇ ਨਾ ਉਹਨੂੰ ਮਾਈ ਨੂੰ ਕਹਿੰਦੇ ਆ ਵੀ ਸਾਡੇ ਕੈਮਰੇ 'ਚ ਸਾਰਾ ਕੁਝ ਆ ਗਿਆ ਹੈ।
ਹਾਂ, ਵੀ ਅਸੀਂ ਤਾਂ ਤੈਨੂੰ ਦੇਖ ਹੀ ਲਿਆ ਵਾ।
ਹਾਂ, ਵੀ ਅਸੀਂ ਤੈਨੂੰ ਦੇਖ ਲਿਆ ਭਾਈ, ਹੁਣ ਤੂੰ ਨਹੀਂ ਮੰਨਦੀ ਤੇ ਚੱਲ ਸਾਡੇ ਨਾਲ ਤੇ ਕੈਮਰੇ ਤੂੰ ਵੀ ਚੈੱਕ ਕਰ ਲੈ, ਤੇਰੀ ਫੋਟੋ ਆ ਗਈ ਹੈ ਵਿੱਚ, ਤੇ ਭਾਈ ਆ ਤੂੰ ਟੂਣਾ ਟਪਾਣਾ ਕੀਤਾ ਹੈ, ਤੇ ਅਸੀਂ ਤਾਂ ਭਾਈ ਤੇਰੇ ਤੇ ਫਿਰ ਦਾਵਾ ਠੋਕਣਾ ਹੈ ਵੀ ਤੂੰ ਸਾਡੇ ਘਰ ਦੇ ਅੱਗੇ ਟੂਣਾ ਟਪਾਣਾ ਕਰਨ ਵਾਲੀ ਕੌਣ ਹੋਣੀ ਹੈ।
ਹਾਂ, ਆਪਾਂ ਨੂੰ ਹੁਣੇ ਸੱਚ ਦੇ ਝੂਠ ਦਾ ਹੁਣੇ ਪਤਾ ਲੱਗ ਜੂਗਾ। ਉਹ ਭੈਣ ਸ਼ਿੰਦੋ ਤੁਹਾਨੂੰ ਪਤਾ ਤੇ ਹੈਗੀ ਆ, ਉਹ ਬਾਬਿਆਂ ਦੇ ਚੱਕਰਾਂ 'ਚ ਪਈ ਰਹਿੰਦੀ ਆ, ਉਹਨੇ ਕਹਿਤਾ ਹੋਣਾ ਇਹਨੂੰ ਵੀ।
ਉਹ ਵੀ ਜਾਂਦੀ ਹੈ। ਚੱਲ ਆਪਾਂ ਤੂੰ ਐ ਕਰ, ਚੱਲ ਕੋਈ ਨੀ, ਤੂੰ ਪਾਣੀ ਪੂਣੀ ਪੀ ਤੇ ਆਪਾਂ ਦੋਵੇਂ ਚੱਲਦੇ ਹਾਂ ਮਾਈ ਦੇ ਕੋਲ
ਚੱਲ
ਹਾਂ, ਤੁਸੀਂ ਦੋਨੋਂ ਜਾ ਕੇ ਆਓ ਤੇ ਮੈਨੂੰ ਆ ਕੇ ਸਾਰਾ ਕੁਝ ਦੱਸ
ਹੈਂ।
ਕੋਈ ਨੀ, ਫਿਰ ਪਤਾ ਲੱਗ ਲੈਂਦੇ ਮੈਨੂੰ, ਫਿਰ ਮੈਂ ਨਹੀਂ ਨਾ ਛੱਡਦੀ।
ਦਿਆ ਜੇ।
ਉਹਨੇ ਪਹਿਲਾਂ ਨਾ ਬੋਲੀ, ਅਗਲਾ ਪਹਿਲਾਂ ਜਿੰਨਾ ਚਿਰ ਮੰਨਦਾ ਨਹੀਂ ਨਾ, ਹੂੰ, ਜਿੰਨਾ ਚਿਰ ਜਿੰਨਾ ਚਿਰ ਮੰਨਦੀ ਨਹੀਂ ਓਨਾ ਚਿਰ ਨਹੀਂ ਕੁਛ ਕਹਿਣਾ,
ਨਹੀਂ ਨਹੀਂ, ਆਪਾਂ ਸਕੀਮ ਖੇਡਦੇ ਨਾ, ਆਪਾਂ ਕਹਿੰਦੇ ਤੇਰੀ ਫੋਟੋ ਆਈ ਕੈਮਰੇ 'ਚ, ਚਲਾ ਚੈੱਕ ਕਰਾ।
ਸਾਡਾ ਤਾਂ ਵਿੱਚੇ ਹੀ ਰੁਕ ਗਿਆ। ਅਸੀਂ ਪਤਾ ਨਹੀਂ ਰੱਬ ਦੇ ਕੀ ਮਾਂਹ ਮਾਰੇ ਨੇ। ਲੋਕਾਂ ਦੇ ਵੇਖ ਜਾ ਕੇ ਐਡੇ ਐਡੇ ਚੁਬਾਰੇ ਤੇ ਐਡੇ ਐਡੇ ਘਰ ਪਾਏ ਨੇ, ਤੇ ਵੇਖ ਜਾ ਕੇ ਗੱਡੀਆਂ ਮੋਟਰਸਾਈਕਲ ਘਰੇ ਖੜੇ, ਤੇ ਸਾਡਾ ਵਿੱਚੇ ਹੀ ਰੁਕ ਗਿਆ। ਪਤਾ ਨਹੀਂ ਅਸੀਂ ਕੀ ਰੱਬ ਦੇ ਮਾਂਹ ਮਾਰੇ ਨੇ। ਬਾਬੇ ਕੋਲ ਤਾਂ ਗਈ ਸੀ, ਉਹ ਤਾਂ ਕਹਿੰਦਾ ਸੀ ਬੀਬੀ ਤੇਰਾ ਕੰਮ ਚੱਲ ਪਏਗਾ। ਪਤਾ ਨਹੀਂ ਹੁਣ ਕੀ ਉਹਨੇ ਅਮ, ਦਿੱਤਾ ਬਣਾ ਕੇ, ਜੇ ਤਾਂ ਚੱਲ ਪਿਆ ਤੇ ਫਿਰ ਤਾਂ ਵਾਹ ਵਾਹ, ਤੇ ਨਹੀਂ ਤਾਂ ਕਰਕੇ ਜਿਹੜਾ ਲੋਕਾਂ ਦੇ ਅੱਗੇ ਉਹ ਵੀ ਪਛਤਾਨੀ ਪਈਆਂ।
ਹਨਾ?
ਸਹੀ ਗੱਲ ਏ।
ਤੇ ਐਵੇਂ ਹੁੰਦਾ ਤਾਂ ਕੁਛ ਨਹੀਂ, ਪਰ ਫਿਰ ਵੀ ਸਾਡੇ ਘਰਾਂ ਦੇ ਅੱਗੇ ਕਿਉਂ ਐ ਕਰੇ? ਤੇ ਉਹ ਮਾਈ ਨਾਲ ਅੱਜ ਆਪਾਂ ਗੱਲ ਕਰਕੇ ਹੀ ਆਉਣੀ, ਭਲਾ ਜੋ ਮਰਜ਼ੀ ਹੋ ਜੇ।
ਹਾਂ ਹਾਂ, ਇਹਦੇ ਕੰਨਾਂ 'ਚ ਅੱਜ ਕੱਢ ਕੇ ਆਉਣੀ, ਗਾਂਹ ਤੇ ਕੰਮ ਇਹਦਾ ਕਰਦੀ ਨਹੀਂ ਆਪਣੇ ਬੂਹੇ ਦੇ ਅੱਗੇ ਫਿਰ।
ਵੇਖੀ ਜਾ, ਉਹ ਖੜੀ ਇੱਥੇ ਘਰ ਪਾਉਂਦੇ ਪਏ, ਇੱਥੇ ਹੀ ਆਵਾਜ਼ ਮਾਰ ਲੈਨੇ ਆਪਾਂ, ਇਹਦੇ ਘਰੇ ਜ਼ਰੂਰ ਜਾਣਾ, ਲੜਨਾ ਜ਼ਰੂਰ ਆਪਾਂ।
ਹਾਂ,
ਉਹ ਮਾਈ ਗੱਲ ਸੁਣ,
ਹਾਂ ਪੁੱਤ, ਕੀ ਗੱਲ ਏ?
ਗੱਲ ਕੀ ਦਸੀਏ ਤੈਨੂੰ ਆਂਟੀ, ਇਹ ਤੈਨੂੰ ਆਏ ਤਾਂ ਵੀ ਸਾਡੇ ਨਾ ਦਰਵਾਜ਼ੇ ਦੇ ਅੱਗੇ ਕਿਸੇ ਦਾ ਬੇੜਾ ਵਹਿ ਗਿਆ, ਆ ਵੇ ਟੂਣਾ ਕਰ ਗਿਆ ਕੋਈ।
ਖਰੇ ਕਿਹੜੀ ਕੁੱਤੀ ਜਨਾਨੀ ਸਾਡੇ ਬੂਹੇ ਦੇ ਅੱਗੇ ਟੂਣਾ ਕਰਕੇ ਗਈ ਚਲੀ।
ਲੋਕੀ ਬਹੁਤ ਉਤਰੇ ਨੇ, ਬੜਾ ਕੁਛ ਕਰਦੇ ਨੇ ਆਪਦਾ ਘਰ ਬਾਰ ਬਚਾਉਣ ਦੇ ਮਾਰੇ ਨਾ, ਕਹਿੰਦੇ ਵੀ ਸਾਡਾ ਬਣ ਜਾ ਤੇ ਅਗਲੇ ਦਾ ਘਟ ਜਾਵੇ।
ਤੇ ਅਸੀਂ ਤੈਨੂੰ ਇੱਕ ਗੱਲ ਦੱਸੀਏ ਹੁਣ,
ਦੁਨੀਆ ਬਹੁਤ ਗੰਦੀ ਪਈ ਏ।
ਹਾਂ,
ਸਾਡੇ ਲੱਗੇ ਕੈਮਰੇ ਤੇ ਕੈਮਰਿਆਂ ਦੇ ਵਿੱਚ ਸਾਰਾ ਕੁਝ ਆ ਗਿਆ ਹੈ। ਤੇ ਇੱਕ ਸਾਨੂੰ ਕਿਸੇ ਬੰਦੇ ਨੇ ਦੱਸਿਆ ਵੀ ਕੌਣ ਕਰਕੇ ਗਿਆ, ਸਾਨੂੰ ਸਾਰਾ ਕੁਝ ਹੀ ਪਤਾ ਲੱਗ ਗਿਆ।
ਸਾਨੂੰ ਪਤਾ ਲੱਗ ਗਿਆ ਵੀ ਕੌਣ ਕਰਕੇ ਗਿਆ ਤੇ ਕੌਣ ਨਹੀਂ ਕਰ।
ਹਾਂ, ਕੌਣ ਕਰ ਗਿਆ ਸਾਨੂੰ ਤਾਂ ਆਪ ਨਹੀਂ ਪਤਾ ਭਾਈ। ਆਂਢ ਗੁਆਂਢ ਕਿਤੇ ਜਾ ਕੇ ਪੁੱਛੋ, ਸਾਨੂੰ ਪਤਾ ਹੁੰਦਾ ਸੀ ਤੁਹਾਨੂੰ ਦੱਸ ਦਿੰਦੇ।
ਉਹ ਕੈਮਰੇ 'ਚ ਫੋਟੋ ਆ ਗਈ ਆ ਉਹ ਬੰਦੇ ਦੀ, ਜਿੰਨੇ ਜਿੰਨੇ ਇਹ ਕੰਮ ਕੀਤਾ ਨਾ ਟੂਣਾ ਟਪਾਣਾ, ਉਹਦਾ ਕੈਮਰੇ 'ਚ ਮੂੰਹ ਆ ਗਿਆ।
ਆਪੇ ਉਹਦਾ ਬੇੜਾ ਬਹਿ ਜਾਏਗਾ ਜਿਹਨੇ ਕੀਤਾ।
ਤੇ ਤੂੰ ਹੀ ਕੀਤਾ, ਹੋਰ ਕਿਹਨੇ ਕੀਤਾ?
ਮੈਂ ਕਿੱਥੋਂ ਕੀਤਾ? ਨਾ ਮੈਂ ਗਈ ਨਾ ਮੈਂ ਆਈ, ਐਵੇਂ ਤੁਸੀਂ ਮੇਰੇ ਨਾਲ ਲਾਈ ਜਾਂਦੇ ਜੇ।
ਲੈ ਦੱਸ, ਉਹ ਜਾ ਆਪ
ਤੇਰੀ ਰੱਖਦੀ ਦੀ ਨਾ ਸਾਰੀ ਫੋਟੋ ਆਈ ਵਿੱਚ
ਮੇਰੀ
ਕੈਮਰੇ ਦੇ ਵਿੱਚ।
ਕਰਨਾ।
ਹਾਂ, ਤੇ ਇੱਕ ਬੰਦੇ ਨੇ ਤੈਨੂੰ ਵੇਖਿਆ ਭੱਜੀ ਆਉਂਦੀ ਨੂੰ, ਤੇ ਅਸੀਂ ਤੇਰੇ ਤੇ ਠੋਕਣ ਲੱਗੇ ਦਾਵਾ ਵੀ ਤੂੰ ਸਾਡੇ ਬੂਹਿਆਂ ਦੇ ਵਿੱਚ ਜਾ ਕੇ ਟੂਣੇ ਟਪਾਣੇ ਕਰਦੀ ਫਿਰਦੀ ਆਂ।
ਹਾਂ ਹਾਂ,
ਨਾ ਪੁੱਤ, ਐ ਨਾ ਕਰੋ, ਮੈਥੋਂ ਗਲਤੀ ਹੋ ਗਈ, ਮੈਂ ਕਰ ਬੈਠੀ।
ਲੈ ਗਲਤੀ ਕੀ ਹੋ ਗਈ ਤੇਥੋਂ?
ਮੈਨੂੰ ਨਾ ਉਤਰੇ ਸਿਆਣੇ ਛਿੰਦੋ ਨੇ ਉਤਰੀ ਨੇ ਮੈਨੂੰ ਦੱਸਿਆ, ਸਿਆਣਾ ਬੜਾ ਚੰਗਾ ਏ ਤੇ ਭਾਈ ਤੇਰਾ ਘਰ ਬਾਰ ਬਣ ਜਾਏਗਾ, ਨਾਲੇ ਤੇਰੇ ਗੱਡੀਆਂ ਮੋਟਰਾਂ ਆ ਜਾਣਗੀਆਂ।
ਸਾਡਾ ਟੂਣਾ ਹੀ ਤੈਨੂੰ ਵਿਖਿਆ, ਤੈਨੂੰ ਹੋਰ ਕਿਸੇ ਦਾ ਟੂਣਾ ਨੀ ਵਿਖਿਆ।
ਤੇ ਮੈਂ ਉਹਦੇ ਆਖੇ ਲਾ ਕੇ ਗੁਰੂ ਨੂੰ ਮੰਨਣ ਵਾਲੀ ਤੇ ਮੈਂ ਉਧਰ ਚਲੀ ਗਈ ਤੇ ਮੈਂ ਐਵੇਂ ਪੰਗਾ ਲੈ ਕੇ ਨਾ ਮੇਰਾ ਕੁਛ ਬਣਿਆ। ਆ ਘਰ ਮੇਰਾ ਵੇਖ ਲੈ, ਅੱਗ 'ਚ ਪਿਆ ਏ।
ਜਾ ਵੇ ਤੂੰ ਸਾਡਾ ਕੀਤਾ ਨਾ ਤੇ ਸਾਡਾ ਵਾਹਿਗੁਰੂ ਨੇ ਕੁਛ ਨਹੀਂ ਵਿਗਾੜਿਆ।
ਹਾਂ,
ਸਾਡੇ ਮੁੰਡੇ ਨੂੰ ਤਾਂ ਨੌਕਰੀ ਵੀ ਮਿਲ ਗਈ। ਜੇ ਐ ਕੀਤਿਆਂ ਤਰੱਕੀ ਮਿਲਦੀ ਹੁੰਦੀ ਤੇ ਫਿਰ ਲੋਕਾਂ ਨੂੰ ਕੋਈ ਲੋੜ ਸੀ ਕੰਮ ਕਾਰ ਕਰਨ ਦੀ? ਲੋਕ ਇਸੇ ਤਰ੍ਹਾਂ ਟੂਣੇ ਟਪਾਣੇ ਕਰ ਦਿੰਦੇ ਤੇ ਕੰਮ ਬਣ- ਪੈਸਾ ਬਣ ਜਾਣਾ ਕਰਨਾ ਸੀਗਾ।
ਸਹੀ ਗੱਲ। ਅੱਜ ਨੂੰ ਤਾਂ ਅਮੀਰ ਬਣ ਜਾਣਾ ਸੀਗਾ ਲੋਕਾਂ ਨੇ, ਬਥੇਰਾ
ਹਾਂ,
ਚੱਲ ਕੋਈ ਨਾ ਪੁੱਤ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫੀ
ਲੋਕਾਂ ਨੇ ਫਿਰ।
ਚੱਲ ਤੂੰ ਮੰਨ ਗਈ ਆ, ਹੱਥ ਜੋੜਦੀ ਆ,
ਦੇ।
ਹਾਂ,
ਇੱਕ ਵਾਰੀ ਤਾਂ ਤੈਨੂੰ ਛੱਡਦਾ ਸੀ ਭਾਈ, ਤੇ ਸਾਨੂੰ ਕੋਈ ਗੁੱਸਾ ਨਹੀਂ ਤੇਰੇ ਨਾਲ, ਕੋਈ ਗਿਲਾ ਨਹੀਂ, ਛੱਡਤਾ ਤੈਨੂੰ ਇੱਕ ਵਾਰੀ।
ਅਸੀਂ ਛੱਡਣਾ ਨਹੀਂ ਸੀ, ਅਸੀਂ ਤੈਨੂੰ ਵੱਡੀ ਕਰਕੇ ਛੱਡੀ ਜਾਂਦੇ ਆ।
ਪਰ ਇਸ ਤਰ੍ਹਾਂ ਵੀ ਗਾਂਹ ਤੋਂ ਭਾਈ ਸਾਡੇ ਘਰ ਦੇ ਬਾਹਰ ਮੂਹਰੇ ਤੂੰ ਇਹ ਜੇ ਕੰਮ ਨਹੀਂ ਕਰਨੇ।
ਮੈਂ ਪੁੱਤ ਸਾਰੀ ਉਮਰ ਇਹ ਜਿਹਾ ਕੰਮ ਕੀਤਾ ਨਹੀਂ, ਨਾ ਮੈਂ ਕਰਦੀ। ਮੈਂ ਤਾਂ ਮਹਾਰਾਜ ਨੂੰ ਮੰਨਣ ਵਾਲੀ ਹਾਂ, ਮੈਂ ਤਾਂ ਹੁਣ ਮਹਾਰਾਜ ਨੂੰ ਮੰਨਾਂਗੀ। ਮੈਨੂੰ ਕੀ ਪਤਾ ਸੀ ਮੈਂ ਕਿਸੇ ਦੇ ਮਗਰ ਲੱਗ ਕੇ।
ਚੱਲ ਆਪਾਂ ਚੱਲੀਏ ਯਾਰ, ਇਹ ਤੇ ਆਪਾਂ ਜ਼ਰੂਰੀ ਮੂੰਹ ਲੱਗਣਾ ਹੈ। ਚੱਲ ਕੋਈ ਨਹੀਂ, ਆ ਤੇਰੇ ਵੀ ਅਸੀਂ ਜੋੜੇ ਹੱਥ ਭਾਈ, ਸਾਡੇ ਨਾ ਹੁਣ ਅੱਜ ਤੋਂ ਬਾਅਦ ਚ ਇਹ ਜਿਹਾ ਕੰਮ ਕਰੀ।
ਚੱਲ ਆਇਆ, ਇੱਕ ਵਾਰੀ ਮਾਫ ਕਰ ਦੇ ਸਾਡੇ ਤੋਂ।
ਚੱਲ ਆ ਵੇਖ ਲੈ, ਆਪਣਾ ਤਾਂ ਆਹ ਜਿਹੜਾ ਆਪਾਂ ਐਵੇਂ ਹੀ ਉਹਨੂੰ ਪੈਰਾਂ ਚੋਂ ਕੱਢਿਆ ਤੇ ਕੰਮ ਆ ਗਿਆ, ਤੇ
ਨਹੀਂ।
ਆ ਵੇਖ ਲੈ।
ਝੂਠ ਦੇ ਪੈਰ ਨਹੀਂ ਹੁੰਦੇ, ਮੰਨ ਗਈ ਕਿ ਨਹੀਂ? ਇਸ ਕਰਕੇ ਮੈਂ ਤਾਂ ਭਾਈ ਸਭ ਨੂੰ ਇਹੀ ਕਹੂੰਗਾ ਵੀ ਭਾਈ ਇਹ ਟੂਣੇ ਟਪਾਣਿਆਂ 'ਚ ਕੁਛ ਨਹੀਂ ਪਿਆਗਾ, ਮਿਹਨਤ ਕਰੋ, ਮਿਹਨਤ ਦੇ ਨਾਲ ਹੀ ਸਭ ਕੁਝ ਹੁੰਦਾ ਹੈ।
ਹਾਂ, ਹੱਕ ਦੀ ਕਮਾਈ ਕਰਕੇ ਖਾਓ ਆਪਦੀ, ਐਵੇਂ ਨਾ ਖਾਓ।
ਜੇ ਟੂਣੇ ਟਪਾਣਿਆਂ ਨਾਲ ਬਣਦਾ ਹੁੰਦਾ ਤੇ ਫਿਰ ਹਾਂ ਫਿਰ ਲੋਕਾਂ ਨੂੰ ਲੋੜ ਕੀ ਸੀ ਕੰਮ ਕਰਨ।